ਸੀ ਅੱਜ ਜਿਹੜਾ 트ੰਪ ਸਰਕਾਰ ਨੇ 26% ਟੈਰਪ ਵਧਾਇਆ ਉਹਦੇ ਕਰਕੇ ਉਤਲੇ ਭੁਕੇ ਰਾਸ਼ਟਰਪਤੀ ਦਾ ਹੋਰ ਜਗ੍ਹਾ ਤਾਂ ਇਸ ਸਕੀਮ ਦੀ ਕਾਰਤੀ ਵੀ ਮੋਦੀ ਦਾ ਵੀ ਭੁਕੋ ਗਏ ਪਰ ਅਸੀਂ ਪੂਰੇ ਰਾਸ਼ਟਰਪਤੀ 트ੰਪ ਦਾ ਹੀ ਉਤਨਾ ਭੁਕਿਆ ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗ ਸਕੇ ਦੀ ਕਿਸਾਨੀ ਵਿਰੋਧ ਵਿੱਚ ਹੈ ਹੌਲੀ-ਹੌਲੀ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਤੇ ਮੋਦੀ ਸਰਕਾਰ ਓਲੇ ਚੋਲੀ ਮਤਲਬ ਕਿਸੇ ਨਾ ਕਿਸੇ ਰਸਤੇ ਟੱਕਰ ਲਾਗੂ ਕਰਨ ਲੱਗਿਆ ਵਾ ਕਿਸਾਨੀ ਨੂੰ ਬਰਬਾਦ ਕਰਨ ਦੇ ਰਾਹ ਤੋਲਿਆ ਵਾ ਅਸੀਂ ਇਕਜੁੱਟਤਾ ਦਿਖਾਉਂਦੇ ਵਾਂ ਸਾਰੇ ਹੀ ਕਿਸਾਨ ਵੀ ਜੇ ਮੋਦੀ ਨਾ ਕੰਮ ਕਰਤਾ ਬਿਲਕੁਲ ਬਰਬਾਦ ਹੋ ਜੂਗੇ ਕਿਸਾਨੀ ਵੀ ਬਰਬਾਦ ਹੋ ਜੂਗੀ ਜਵਾਨੀ ਵੀ ਬਰਬਾਦ ਹੋ ਜੂਗੀ ਪਹਿਲਾਂ ਹੀ ਨਸ਼ਿਆਂ ਦੇ ਰਾਹ ਤੁਰੀ ਵੀ ਹੈ ਕਹੀ ਜਾਂਦੇ ਵੀ ਚਿੱਟਾ ਖਤਮ ਕਰਤਾ ਪਰ ਚਿੱਟਾ ਤਾਂ ਇਹਨਾਂ ਦੇ ਥਰੂ ਵੱਧ ਵਿਕਦਾ ਸਰਕਾਰ ਆਪ ਵੇਚਦੀ ਹੈ ਕੋਈ ਇਹ ਜੀ ਗੱਲ ਨਹੀਂ ਹੈ ਵੀ ਸਰਕਾਰਾਂ ਨਹੀਂ ਵੇਚਦੀਆਂ ਸਰਕਾਰਾਂ ਹੀ ਚਿੱਟਾ ਵੇਚ ਰਹੀਆਂ ਇਹੀ ਬਕਾਉਨੀਆਂ ਨਹੀਂ ਇੱਕ ਦਿਨ ਵਿੱਚ ਖਤਮ ਹੋ ਜਾਵੇ ਕੋਈ ਚੱਕਰ ਨਹੀਂ ਹੈ ਕਿਸਾਨੀ ਜਿਸ ਤਰ੍ਹਾਂ ਕਿਸਾਨੀ ਨੂੰ ਬਰਬਾਦ ਕਰਨੇ ਵਿੱਚ ਉਸ ਤਰ੍ਹਾਂ ਹੀ ਜਵਾਨੀ ਸਾਰੇ ਹੀ ਕਿਸਾਨ ਖੇਤ ਮਜ਼ਦੂਰ ਸਭ ਬਰਬਾਦ ਹੋ ਜੂਂਦੇ ਜਦੋਂ ਜਦੋਂ ਅਮਰੀਕਾ ਦੇ ਵਿੱਚੋਂ ਜਹਾਜ਼ ਪਰ ਪਰ ਕੇ ਪੰਜਾਬੀਆਂ ਨੇ ਇਥੇ ਸਰ ਦੇਸ਼ ਲਈ ਵਾਪਸ ਆ ਰਹੇ ਤੇ ਉਸ ਟਾਈਮ ਸਾਰੇ ਬੰਦੇ ਕਿਉਂ ਚੁੱਪ ਸੀਗੇ ਅੱਜ ਕਿਉਂ ਬੋਲਣਾ ਪਿਆ ਗਿਆ ਆ ਤਾਂ ਹੌਲੀ ਹੌਲੀ ਜਦ ਇੱਕ ਬੰਦੇ ਨੂੰ ਛੇੜੀਓ ਜਾਂਨੇ ਛੇੜੀਓ ਜਾਂਨੇ ਜਦ ਆਪਾਂ ਡੁੰਮਲੇ ਦੇ ਡੜਾ ਮਾਰਦੇ ਹੌਲੀ ਹੌਲੀ ਛੇੜਦੇ ਜਦੋਂ ਛੇੜਨੇ ਹੀ ਜਿਆਦਾ ਤੰਗ ਕਰਨ ਲੱਗਿਆ ਹੁਣ ਸਾਨੂੰ ਪਤਾ ਵੀ ਸਿਰ ਪਰ ਨੂੰ ਪਾਣੀ ਲੱਗ ਗਿਆ ਤਾਂ ਉੱਥੇ ਇਹ ਜਿਹੜੇ ਮੋਦੀ ਮੋਦੀ ਨੇ ਟੈਰਫ ਵਧਾਏ ਆ ਜਿਹੜੇ ਮੋਦੀ ਨੇ ਟੈਰਫ ਵਧਾਏ ਆ ਇਹਦੇ ਨਾਲ ਕੀ ਫਰਕ ਪੈਣਾ ਕਿਸਾਨਾਂ ਤੇ ਨਹੀਂ ਕਿਸੇ ਵੀ ਚੀਜ਼ ਪਰ ਜੀਐਸਟੀ ਲੱਗੀ ਦੀ ਉਹਦੇ ਨਾਲ ਕੀ ਫਰਕ ਦਾ ਪੈ ਹੀ ਆ ਅਸਰ ਤਾਂ ਪੈਂਦਾ ਹੀ ਆ ਜਦ ਟੈਕਸੇ ਵਧ ਗਏ ਟੈਰਫ ਵਧ ਗਿਆ ਉਹਦੇ ਕਰ ਫਰਕ ਤਾਂ ਪੈਣਾ ਹੀ ਆ ਕਿਸਾਨੀ ਆਪਣਾ ਬਾਕੀ ਆਪਣਾ ਮਾਲ ਉੱਥੇ ਕਿੱਥੇ ਵਿਕ ਜੂਗਾ ਅgetElementById ਕਿਤੇ ਵਿਗਦਾ ਆਪਣਾ ਪਾਲਤਾ ਜਦੋਂ ਇੰਨਾ ਟੈਕਸ ਲਾ ਕੇ ਜਾਊਗਾ ਬਿਲਕੁਲ ਹੀ ਨਹੀਂ ਵਿਕਣਾ ਆਪਣਾ ਤਾਂ ਬਰਬਾਦ ਹੋ ਜਾਣਾ ਤੁਸੀਂ ਕਹਿੰਦੇ ਵੀ ਜਿਹੜਾ ਇੰਡੀਆ ਸਾਡੇ ਸਰਕਾਰ ਇਹ ਮੋਦੀ ਉਹਨੂੰ ਸਮਝੌਤੇ ਕਰ ਉਹ ਰੱਦ ਕਰ ਜਾਵੇ ਮੋਦੀ ਸਰਕਾਰ ਰੱਦ ਕਰੇ ਸਮਝੌਤਾ ਇਹ ਤਾਂ ਅਸੀਂ ਤਾਂ ਕਿਸਾਨੀ ਆਹੀ ਕਹਿੰਦੀ ਆ ਵੀ ਜਿਹੜੇ ਤਿੰਨ ਕਾਨੂੰਨ ਉੱਤੇ ਮੰਨ ਕੇ ਆਏ ਆ ਦਿੱਲੀ ਵੀ ਅਸੀਂ ਰੱਦ ਕਰਦੇ ਹਾਂ ਉਤਨੇ ਹੀ ਰੱਦ ਕਰ ਦੋਵੇ ਔਲੀ ਹੌਲੀ ਔਲੇ ਚੋਰੀਆਂ ਜਿਹੜੀਆਂ ਔਲੇ ਚੋਰੀ ਮੋਰੀਆਂ ਉਹਨਾਂ ਤੇ ਕਦ ਨਾ ਲਾਗੂ ਕਰੇ ਅਸੀਂ ਤਾਂ ਆਹੀ ਕਹਿੰਦੇ ਆ ਬੀ ਜੇ ਮੋਦੀ ਸਰਕਾਰ ਨੇ ਰਾਜ ਕਰਨਾ ਹੋਵੇ ਤਾਂ ਆਪਣੀਆਂ ਗਲਤ ਨੀਤੀਆਂ ਛੱਡ ਦੇਵੇ ਆਹੀ ਸਲਾਹ ਦਿੰਦੇ ਆ